ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਲੱਗੇ ਆ ਕੰਬਲ ਧੋਣ ਤੇ ਦੱਸਦੇ ਆ ਵੀ ਈਜ਼ੀ ਤਰੀਕੇ ਦੇ ਨਾਲ ਕੰਬਲ ਕਿਵੇਂ ਧੋ ਸਕੀਏ। ਤੇ ਵੈਸੇ ਆਪਾਂ ਜਦੋਂ ਬਾਜ਼ਾਰੋਂ ਡਰਾਈ ਕਲੀਨ ਕਰਵਾਉਣੇ ਆ ਤੇ ਉਹ ਤਾਂ ਬਹੁਤ ਪੈਸੇ ਲੈਂਦੇ ਆ। ਤੇ ਆਹ ਆਪਾਂ ਰੱਖਿਆ ਹੋਇਆ ਭਿਉਂ ਕੇ, ਆਪਾਂ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖਤਾ ਸੀਗਾ। ਤੇ ਆਹ ਦੇਖੋ ਜੀ, ਆਹ ਦੇਖੋ ਜੀ, ਆਪਾਂ ਟੱਬ ਦੇ ਵਿੱਚ ਰੱਖ ਰੱਖਿਆ ਭਿਉਂ ਕੇ ਤੇ ਗਰਮ ਪਾਣੀ ਆਪਾਂ ਪਾਇਆ ਸੀ ਇਹਦੇ ਵਿੱਚ ਤੇ ਸਰਫ ਪਾਤੀ ਸੀਗੀ ਕਾਫੀ ਸਾਰੀ। ਤੇ ਇਹ ਹੋ ਗਿਆ ਕਿ ਚਲੋ ਘਰੇ ਹੀ ਆਪਾਂ ਈਜ਼ੀ ਤਰੀਕੇ ਦੇ ਨਾਲ ਹੀ ਧੋ ਸਕਦੇ ਹਾਂ। ਤੇ ਮਸ਼ੀਨ ਦੇ ਵਿੱਚ ਕਈ ਲੋਕ ਕਹਿ ਦਿੰਦੇ ਆ ਕਿ ਮਸ਼ੀਨ ਦੇ ਵਿੱਚ ਧੋ ਲੈਂਦੇ ਹਾਂ ਅਸੀਂ, ਉਹਦੇ ਨਾਲ ਕੀ ਹੋ ਜਾਂਦਾ ਕਿ ਮਸ਼ੀਨ ਖਰਾਬ ਹੋਣ ਦੇ ਬਹੁਤ ਚਾਂਸ ਹੁੰਦੇ ਆ। ਸੋ ਇਸ ਕਰਕੇ ਇਦਾਂ ਧੋਤਾ ਜਾਵੇ ਨਾ ਕੰਬਲ ਤੇ ਫੇਰ ਹੀ ਸਹੀ ਰਹਿੰਦਾ ਏ, ਕਿਉਂਕਿ ਇਹ ਹੈ ਕਿ ਆਪਾਂ ਮਸ਼ੀਨ ਦੇ ਵਿੱਚ ਪਾ ਦਾਂਗੇ, ਮਸ਼ੀਨ ਤਾਂ ਇੰਨਾ ਲੋਡ ਚੱਕਦੀ ਨਹੀਂ ਗੀ ਤੇ ਉਹ ਖਰਾਬ ਹੋ ਜਾਂਦੀ ਹੈ ਜਲਦੀ। ਕਈ ਲੋਕ ਕਹਿੰਦੇ ਅਸੀਂ ਅੱਧਾ ਹਿੱਸਾ ਪਹਿਲਾਂ ਧੋਨੇ, ਅੱਧਾ ਹਿੱਸਾ ਬਾਅਦ ਵਿੱਚ ਧੋਨੇ, ਤੇ ਇਦੂੰ ਚੰਗਾ ਕਿ ਆਪਾਂ ਇਦਾਂ ਧੋ ਲਈਏ ਟੱਬ ਦੇ ਵਿੱਚ ਪਾ ਕੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਆਰਾਮਦਾਰੀ ਨਾਲ ਇਹਦੇ ਨਾਲ ਧੋਤਾ ਜਾਂਦਾ। ਇਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਲੱਗਦੀ ਆ, ਚਲੋ ਉਹ ਤਾਂ ਹਰ ਕੰਮ ਦੇ ਵਿੱਚ ਮਿਹਨਤ ਤਾਂ ਲੱਗਦੀ ਹੈ, ਮਿਹਨਤ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ। ਤੇ ਦੇਖੋ ਜੀ, ਬਹੁਤ ਹੀ ਈਜ਼ੀ ਤਰੀਕਾ ਹੈ ਤੇ ਆਪਾਂ ਤੁਹਾਨੂੰ ਅੱਗੇ ਵੀ ਦਿਖਾ। ਤੇ ਆਹ ਦੇਖੋ ਜੀ ਆਪਣਾ ਈਜ਼ੀ ਤਰੀਕਾ, ਆਪਾਂ ਪੈਰ ਧੋ ਕੇ ਚੰਗੀ ਤਰ੍ਹਾਂ।
ਤੇ ਦੇਖੋ ਜੀ, ਇਸ ਤਰੀਕੇ ਦੇ ਨਾਲ ਕੰਬਲ ਆਪਾਂ ਧੋ ਰਹੇ ਆ। ਤੇ ਵੈਸੇ ਮਿਹਨਤ ਤਾਂ ਥੋੜੀ ਜਿਹੀ ਲੱਗਦੀ ਹੈ ਜ਼ਰੂਰ। ਇਹ ਹੈ ਕਿ ਚਲੋ ਦੋ ਦੋ ਲੋਕ ਹੋਣ ਨਾ, ਧੋਣਾ ਸੌਖਾ ਹੋ ਜਾਂਦਾ ਹੈ, ਤੇ ਇਕੱਲਿਆਂ ਨੂੰ ਤਾਂ ਥੋੜਾ ਔਖਾ ਲੱਗਦਾ ਹੈ। ਤੇ ਪਰ ਚਲੋ ਫਿਰ ਇਕੱਲੇ ਸੀਗੇ ਘਰੇ, ਧੋਣਾ ਤਾਂ ਹੈਗਾ ਹੀ ਆ। ਤੇ ਇਸ ਕਰਕੇ ਪਰ ਹੈ ਬਹੁਤ ਈਜੀ ਆ। ਜਿਵੇਂ ਮਸ਼ੀਨ ਖਰਾਬ ਹੋ ਜੂ, ਆਪਾਂ ਨੂੰ ਟੈਨਸ਼ਨ ਪਈ ਰਹਿੰਦੀ ਆ ਕਿ ਮਸ਼ੀਨ ਨਾ ਖਰਾਬ ਹੋ ਜਾਵੇ, ਤੇ ਆਪਾਂ ਦੇਖ ਲਓ ਵੀ ਆ ਆਸਾਨ ਜਿਹੇ ਤਰੀਕੇ ਦੇ ਨਾਲ ਧੋ ਸਕਦੇ ਆ, ਕੋਈ ਜ਼ਿਆਦਾ ਉਹ ਨਹੀਂ ਹੁੰਦਾ ਇਹਦੇ ਨਾਲ। ਤੇ ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਭਰਤਾ ਹੈ ਪਾਣੀ, ਪਾਣੀ ਚੱਲੀ ਜਾਂਦਾ ਹੈ। ਪਾਣੀ ਤਾਂ ਜ਼ਰੂਰ ਇਹਦੇ ਵਿੱਚ ਥੋੜਾ ਜ਼ਿਆਦਾ ਲੱਗਦਾ ਹੈ, ਪਰ ਪਾਣੀ ਤਾਂ ਆਪਾਂ ਜੇ ਮਸ਼ੀਨ ਵਿੱਚ ਧੋਵਾਂਗੇ ਫਿਰ ਵੀ ਪਾਣੀ ਤਾਂ ਲੱਗੂਗਾ ਹੀ, ਕਿਉਂਕਿ ਆਪਾਂ ਕਿਹੜਾ ਰੋਜ਼-ਰੋਜ਼ ਨਹੀਂ ਕੰਬਲ ਧੋਣੇ ਹੁੰਦੇ। ਆਪਾਂ ਦੇਖ ਲਓ ਵੀ ਮੈਨੂੰ ਇਹ ਹੁੰਦਾ ਹੈ ਕਿ ਚਲੋ ਪਹਿਲਾਂ ਨਾ ਮੈਂ ਹਰ ਸਾਲ ਜਲਦੀ ਹੀ ਸਾਂਭ ਦਿੰਦੀ ਸੀ ਕੰਬਲ ਧੋ ਕੇ, ਤੇ ਇਸ ਸਾਲ ਬਸ ਇਦਾਂ ਦੀਆਂ ਪ੍ਰੋਬਲਮਾਂ ਆਈਆਂ ਜ਼ਿੰਦਗੀ ਦੇ ਵਿੱਚ ਤੇ ਆਪਾਂ ਨੂੰ ਲੇਟ ਹੋ ਗਏ ਇਸ ਵਾਰੀ ਆਪਾਂ ਜ਼ਿਆਦਾ। ਤੇ ਹੁਣ ਮੈਂ ਸੋਚਿਆ ਕਿ ਚਲੋ ਸਰਦੀ ਆਉਣ ਵਾਲੀ ਆ ਤੇ ਆਪਾਂ ਧੋ ਦਈਏ ਕੰਬਲ, ਕਿਉਂਕਿ ਬਿਨਾਂ ਧੋਤੇ ਹੋਏ ਤਾਂ ਲੈਣੇ ਵੀ ਉੱਪਰ ਚੰਗੇ ਨਹੀਂ ਲੱਗਦੇ ਨਾ। ਤੇ ਇਸ ਕਰਕੇ ਤੇ ਆਹ ਦੇਖੋ ਜੀ, ਆਪਾਂ ਭਰ ਲਿਆ ਇਹ ਟੱਬ ਫੇਰ ਪਾਣੀ ਦਾ। ਹਾਂਜੀ। ਤੇ ਇਹਦੇ ਵਿੱਚੋਂ ਆਪਾਂ ਪਹਿਲਾਂ ਵੀ ਸਰਫ ਕੱਢ ਚੁੱਕੇ ਆ ਦੋ ਤਿੰਨ ਵਾਰੀ।
ਤੇ ਚਲੋ ਜੀ, ਆਪਾਂ ਧੋ ਕੇ ਇਹਨੂੰ ਤੇ ਆਹ ਰੱਖ ਦਿੱਤਾ ਕੁਰਸੀ ਦੇ ਉੱਪਰ। ਤੇ ਆਹ ਦੇਖੋ, ਆਹ ਪਾਣੀ ਇਹਦੇ ਵਿੱਚੋਂ ਨਿਕਲ ਜੂਗਾ ਸਾਰਾ, ਫਿਰ ਇਹਨੂੰ ਚੱਕ ਕੇ ਆਪਾਂ ਖਿਲਾਰ ਦਾਂਗੇ।
ਕੋਈ ਝੰਜਟ ਨਹੀਂ, ਕੋਈ ਝਮੇਲਾ ਨਹੀਂ। ਜੇ ਇਕੱਲਿਆਂ ਨੇ ਵੀ ਧੋਣਾ ਹੋਵੇ ਤਾਂ ਬਹੁਤ ਈਜੀ ਤਰੀਕਾ ਹੈ, ਨਹੀਂ ਤਾਂ ਦੋ ਜਣਿਆਂ ਤੋਂ ਬਿਨਾਂ ਕੰਬਲ ਨਹੀਂ ਧੋਤਾ ਜਾਂਦਾ, ਤੇ ਇਹ ਬਹੁਤ ਹੀ ਈਜ਼ੀ ਤਰੀਕਾ ਹੈ। ਤੇ ਉਹ ਆਪਾਂ ਰੱਖਤਾ ਇਦਾਂ, ਤੇ ਪਾਣੀ ਸਾਰਾ ਨਿਕਲ ਜੂਗਾ ਵਿੱਚੋਂ, ਫਿਰ ਇਹਨੂੰ ਆਪਾਂ ਚੱਕ ਕੇ ਤੇ ਖਿਲਾਰ ਦਾਂਗੇ। ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।